ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਇਸ ਨਵੀਂ ਸਟੋਰੀ ਦੇ ਵਿੱਚ। ਸਟੋਰੀ ਦਾ ਨਾਮ ਅਣਵਿਆਹੀ ਮਾਂ। ਸੋ ਦੋਸਤੋ, ਕਿੰਨੇ ਦਿਨਾਂ ਦੇ ਮਗਰੋਂ ਅੱਜ ਮੈਂ ਗੂੜ੍ਹੀ ਨੀਂਦ ਸੌਣ ਦਾ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਚੀਜ਼ ਮੇਰੇ ਕੰਨਾਂ ਦੇ ਵਿੱਚ ਕੁਝ ਨਾ ਕੁਝ ਕਹਿੰਦੀ ਜਾਪਦੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਨਾਲ ਆਪਦੇ ਉੱਪਰ ਲਪੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈ ਤੋਂ ਬਚਾ ਲਿਆ ਹੋਵੇ। ਸਰ੍ਹਾਣੇ ਪਿਆ ਦੀਵਾ ਬੁਝ ਗਿਆ, ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਇਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ ਨੇ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ ਮੁੜਕੀ ਹੋਇਆ ਮੈਂ ਤੋੜੇ ਵੱਲ ਭੱਜਿਆ, ਪਾਣੀ ਪੀਤਾ ਤੇ ਮੰਜੇ ਦੀ ਬਾਹੀ ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਦੇ ਵੱਲ ਝਾਕੀ ਗਿਆ। ਮੈਨੂੰ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤੀ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫਿਕਰਾ ਹੋ ਕੇ ਸਵੇਰ ਲਈ ਵਿਉਂਤਾ ਵਿਉਂਤਾ ਘਟਣ ਲੱਗਿਆ। ਹੁਣ ਦਿਲ ਨੂੰ ਟਿਕਾਅ ਜਿਹਾ ਸੀ। ਛੱਤ ਦੇ ਬੱਲੇ ਬਾਲੇ ਮੇਰੇ ਵੱਲ ਝਾਕ ਰਹੇ ਸਨ ਜਾਂ ਮੈਂ ਉਹਨਾਂ ਵੱਲ, ਇਹ ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸਨ। ਘਰ ਦੇ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਨਹੀਂ ਹੁੰਦੀ, ਪਰ ਪਤਾ ਨਹੀਂ ਕਿਉਂ ਪੰਜ ਕਿੱਲਿਆਂ ਦਾ ਮਾਲਕ ਹਾਂ ਮੈਂ, ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਈ ਢਿੱਡੋਂ ਮੇਰੇ ਤੋਂ ਔਖੇ ਸਨ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ-ਬਾਪ ਗੁਜ਼ਰਨ ਤੋਂ ਬਾਅਦ ਮੈਂ ਆਪ ਰੋਟੀ ਟੁੱਕ ਕਰ ਲੈਂਦਾ। ਕਦੇ-ਕਦੇ ਮਨ ਦੇ ਵਿੱਚ ਆਉਂਦਾ ਕਿ ਜੇ ਮੇਰਾ ਵਿਆਹ ਹੋਇਆ ਹੁੰਦਾ, ਮੈਂ ਵੀ ਮੰਜੇ ਤੇ ਬੈਠ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਰੋਟੀ ਤਾਂ ਮੈਂ ਹੁਣ ਵੀ ਖਾ ਲੈਣਾ। ਮੈਂ ਕੁਰਸੀ ਡਾਹ ਲੈਣੀ ਤੇ ਇੱਕ ਸਲੂਟ ਜਿਹਾ ਸਮੈਕਾ ਥੋੜ੍ਹਾ ਜਿਹਾ ਉਖੜਿਆ ਹੋਇਆ ਸੀ, ਪਰ ਜਦੋਂ ਮੈਂ ਉਹਦੇ ਤੇ ਰੋਟੀ ਵਾਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ ਤੇ ਬੈਠ ਰੋਟੀ ਖਾਂਦਾ। ਮੇਰੇ ਗੁਆਂਢ ਦੇ ਵਿੱਚ ਇੱਕੋ ਇੱਕ ਤਾਈ ਜਿਹੜੀ ਵਿਚਾਰੀ ਵਕਤ ਦੀ ਮਾਰੀ ਸੀ। ਜਵਾਕ ਕੋਈ ਕੁੱਖੋਂ ਨਾ ਫੁੱਟਿਆ ਤੇ ਤਾਈ ਫਿਕਰਾਂ ਦੇ ਵਿੱਚ ਵਿੱਚ ਹੀ ਤਾਈ ਨੂੰ ਅਲਵਿਦਾ ਕਹਿ ਗਈ ਸੀ।
ਇਹ ਮੇਰੀ ਤਾਈ ਦਾਈ ਸੀ, ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ। ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਬਹੁਤ ਚੰਗੀ ਮਾਹਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ੍ਹ ਕਰਦੀ ਸੀ। ਜਿਵੇਂ ਕਹਿੰਦੇ ਹੁੰਦੇ ਨਾ ਕਿ ਘਰ ਦਾ ਜੋਗੀ ਜੁਗਾੜਾ, ਬਾਹਰਲਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਹੋ ਸਕਿਆ ਤੇ ਤਾਈ ਦੇ ਹੱਥੋਂ ਕੋਈ ਕੁੱਖਾਂ ਹਰੀਆਂ ਹੋਈਆਂ। ਰਾਤ ਬਰਾਤੇ ਲੋੜ ਪੈਂਦੀ ਤਾਂ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖੜੇ ਮੱਥੇ ਕਰਨਾ ਚਾਹੀਦਾ। ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਲੈ ਕੇ ਆਈ। ਕੁੜੀ ਦਾ ਮੂੰਹ ਲਪੇਟਿਆ ਹੋਇਆ ਸੀ। ਰਿਸ਼ਤੇ ਦੇ ਵਿੱਚ ਖੌਰੇ ਕੀ ਲੱਗਦੀਆਂ ਸਨ। ਦੋਵੇਂ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਚਾਲਣੀ ਦੇ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ ਕਿ ਬੇਬੇ, ਅੰਦਰ ਆ ਕੇ ਗੱਲ ਸੁਣ। ਮੈਂ ਕਦੇ ਕਿਸੇ ਦੀਆਂ ਇੰਜ ਗੱਲਾਂ ਨਹੀਂ ਸੀ ਸੁਣੀਆਂ, ਜਿਵੇਂ ਉਹਨਾਂ ਦੀਆਂ ਗੱਲਾਂ ਸੁਣਨ ਦੀ ਉਤਸ ਜਿਹੜਾ ਮੇਰੇ ਦਿਲ ਦੇ ਵਿੱਚ ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਸੁਣਨ ਦੀ ਉਤਸੁਕਤਾ ਸੀ। ਤਾਈ ਉਹ ਔਰਤ ਅੰਦਰ ਚਲੀਆਂ ਗਈਆਂ, ਮਗਰ ਹੀ ਉਹ ਕੁੜੀ। ਔਰਤ ਬੋਲੀ, ਬੇਬੇ ਦਾਈ ਕੋਲੋਂ ਕਾਹਦੇ ਪਰਦੇ ਹੁੰਦੇ ਆ, ਤੂੰ ਸਾਡੀ ਇੱਕ ਲਾਜ ਰੱਖ। ਆਹ ਬੇਵਾ ਨੇ ਢਿੱਡ ਕਰਵਾ ਲਿਆ, ਕੁਆਰੀ ਨੇ ਖੌਰੇ ਕਿਹਦਾ ਬੀ ਲਈ ਫਿਰਦੀ ਐ। ਬਸ ਬੇਬੇ, ਸਾਡੀ ਇੱਜ਼ਤ ਤੇਰੇ ਹੱਥ ਐ, ਤੂੰ ਹੁਣ ਇਹਦਾ ਕੋਈ ਹੱਲ ਕਰ। ਤਾਈ ਡਰ ਗਈ, ਹਾਏ ਹਾਏ ਭਾਈ, ਤੂੰ ਇਹ ਕੀ ਕਰੀ ਜਾਨੀ ਆ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਉਹ ਮੈਂ ਕਰ ਦੂੰ। ਔਰਤ ਅਰਖ ਦੇ ਵਿੱਚ ਬੋਲੀ, ਬੇਬੇ, ਜੰਮਦੇ ਜਵਾਕ ਦੀ ਸੰਘੀ ਘੋਟ ਦੇ। ਇਹ ਮੇਰੀ ਭਾਣਜੀ ਆ। ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜ ਦਿੱਤੀ ਬੇਵਾ। ਹੁਣ ਬੇਬੇ ਤੂੰ ਕਰ ਕੋਈ ਹੱਲ, ਮੈਂ ਤਾਂ ਬਹੁਤ ਆਸਾਂ ਲੈ ਕੇ ਆਈ ਹਾਂ ਤੇਰੇ ਕੋਲ। ਤਾਈ ਨੇ ਸਾਫ਼ ਮਨ੍ਹਾ ਕਰ ਦਿੱਤਾ, ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਵਿੱਚ ਸੋਨੇ ਦੀ ਮੁੰਦਰੀ ਰੱਖੀ ਤੇ ਕਿਹਾ ਕਿ ਪੈਸੇ ਤੈਨੂੰ ਕੰਮ ਹੋਏ ਤੋਂ ਬਾਅਦ ਦਿਊਂ, ਤਾਂ ਤਾਈ ਖੌਰੇ ਕਿਵੇਂ ਮੰਨ ਗਈ। ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ 'ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ। ਬਸ ਕਿਸੇ ਤੀਜੇ ਬੰਦੇ ਦੀ ਗੱਲ ਕੰਨੀਂ ਨਾ ਪੈ ਜਾਵੇ। ਦੋ ਚਾਰ ਦਿਨ ਅਸੀਂ ਤੇਰੇ ਕੋਲ ਹੀ ਰਹਾਂਗੀਆਂ ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ।
ਤੇਰੇ 'ਤੇ ਤਾਂ ਮੈਨੂੰ ਇਤਵਾਰੀ ਆ ਬੇਬੇ, ਮੇਰੇ ਵੀ ਕੇਸ ਵੇਖਲਾ ਤੂੰ ਹੀ ਕੀਤੇ ਆ ਕੇਸ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸਨ, ਪਰ ਮੈਨੂੰ ਨਹੀਂ ਪਤਾ ਕਿਉਂ ਉਸ ਕੁੜੀ 'ਤੇ ਤਰਸ ਜਿਹਾ ਆਇਆ। ਮੈਥੋਂ ਰੋਟੀ ਵੀ ਨਾ ਪੱਕੀ, ਕੋਈ ਕੰਮ ਵੀ ਨਾ ਹੋਇਆ। ਮੈਨੂੰ ਵਾਰ-ਵਾਰ ਉਹੀ ਕੁੜੀ ਦਿਸੀ ਜਾਵੇ। ਮਨ ਦੇ ਵਿੱਚ ਬਹੁਤ ਕੁਝ ਆਇਆ ਜਾਵੇ, ਕੀ ਕੀ ਕਰਾਂ। ਰਾਤ ਰੋਟੀ ਮੈਂ ਖਾਧੀ ਨਾ, ਮਨ ਦੇ ਵਿੱਚ ਸੋਚੀ ਗਿਆ ਕੁਝ ਨਾ ਕੁਝ। ਆਖਿਰ ਮੈਂ ਆਰਾਮ ਦੀ ਨੀਂਦ ਸੌ ਗਿਆ। ਸਵੇਰੇ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ 'ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰ ਭਾਰ ਬੈਠ ਗਿਆ। ਮੈਨੂੰ ਇੰਜ ਬੈਠਿਆਂ ਵੇਖ ਤਾਈ ਕਹਿੰਦੀ, ਮੰਜਾ ਪੀੜ੍ਹੀ ਲੈ ਲੈ ਲਾ ਭਾਈ ਨੇਕ, ਕਿਵੇਂ ਸੁੱਖ ਅੱਜ ਸੰਦੇਹਾ ਹੀ ਤਾਈ ਕੋਲ ਆ ਗਿਆ। ਮੈਂ ਉਂਝ ਹੀ ਬੈਠਾ ਰਿਹਾ। ਅੱਜ ਤੱਕ ਤਾਈ ਕੋਲ ਇੰਨੀ ਸੰਗ ਨਹੀਂ ਸੀ ਵਿਖਾਈ। ਚਾਲੀਆਂ ਵਰ੍ਹਿਆਂ ਦੀ ਉਮਰ ਹੋ ਚੱਲੀ ਐ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫਿਰ ਕਿਹਾ, ਵੇ ਨੇਕ, ਕੀ ਹੋ ਗਿਆ ਤੈਨੂੰ, ਉਹ ਕੁੜੀਆਂ ਵਾਂਗੂੰ ਬਹਿ ਗਿਆ ਤੂੰ ਆ ਕੇ। ਮੈਂ ਪਹਿਲਾਂ ਕੁਝ ਸੋਚੀ ਗਿਆ, ਫਿਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜੀ, ਕਿਹਾ, ਤਾਈ ਉਹ ਜਵਾਕ ਮੈਂ ਲੈਣਾ। ਤਾਈ ਨੂੰ ਗੱਲ ਦੀ ਸਮਝ ਨਹੀਂ ਲੱਗੀ ਤਾਂ ਮੈਂ ਹੁਣ ਧੀਰਜ ਫੜ ਗਿਆ ਸੀ, ਬੋਲਿਆ, ਤਾਈ ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀ ਆਈ ਸਨ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਪਾਪ ਦਾ ਵਰ੍ਹਾ ਨਾ ਲੈ। ਜਿਹੜਾ ਜੰਮਦਾ ਬੱਚਾ ਹੋਊ, ਉਹ ਤੂੰ ਮੈਨੂੰ ਦੇ ਦੀਂ। ਤਾਈ, ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ, ਪਰ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਹੋਈ ਜਾਂਦਾ। ਜੇ ਇਹ ਕਿਸੇ ਹੋਸਪਿਟਲ ਜਾਂਦੀ, ਉੱਥੇ ਵੀ ਤਾਂ। ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, ਤਾਈ ਰੱਬ ਨੇ ਕੋਈ ਵਸੀਲਾ ਬਣਾ ਕੇ ਉਹਨੂੰ ਤੇਰੇ ਕੋਲ ਭੇਜਿਆ, ਬਸ ਇਹ ਰੱਬ ਦੀ ਰਜ਼ਾ ਸਮਝ। ਤੂੰ ਉਹਦਾ ਜੰਮਦਾ ਬੱਚਾ ਮੇਰੀ ਝੋਲੀ ਪਾ। ਦਾਈ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ। ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਹਾੜੇ ਕੱਢਦੇ ਨੂੰ ਵੇਖ ਉਹ ਕਹਿੰਦੀ, ਵੇਖੇਂਗਾ ਜਿਹੋ ਜਿਹਾ ਵੇਲਾ ਹੋਊਗਾ। ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਮੇਰੀ ਭੁੱਖ ਮਰ ਚੁੱਕੀ ਸੀ। ਮੈਂ ਆਪਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀ ਹੀ ਮੇਰੇ ਮਨ ਦੇ ਵਿੱਚ ਖੁਸ਼ੀ ਸੀ।
ਚਾਰ ਕੁ ਵਜੇ ਦਾ ਟਾਈਮ, ਕੁੜੀ ਦਾ ਰੰਗ ਪੀਲਾ ਭੂਕ ਵਰਗਾ ਹੋਇਆ ਪਿਆ ਸੀ। ਸ਼ਾਇਦ ਉਹਨੂੰ ਦਰਦ ਲੱਗੇ ਹੋਏ ਸਨ। ਉਹ ਆਉਂਦੀਆਂ ਮੇਰੀ ਨਜ਼ਰੀਂ ਪਈਆਂ। ਮੈਂ ਤਾਈ ਕੋਲ ਗਿਆ। ਤਾਈ 'ਤੇ ਮੈਨੂੰ ਹਜੇ ਵੀ ਭਰੋਸਾ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਦੇ ਵਿੱਚ ਸੀ ਤੇ ਲਾਲਚੀ ਬੰਦੇ 'ਤੇ ਕਦੀ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕ ਕੇ ਆਇਆ। ਚੇਤਾ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ ਦੋ ਆਨੇ ਭਰ ਦੀ ਛਾਂਪ ਪਾਈ ਸੀ। ਉਹ ਮੇਰੇ ਟਰੰਕ ਦੇ ਵਿੱਚ ਪਈ ਸੀ। ਮੈਂ ਟਰੰਕ ਖੋਲ੍ਹ ਕੇ ਛਾਂਪ ਕੱਢੀ। ਭਾਵੇਂ ਇਹ ਛੋਟਾ ਜਿਹਾ ਤੋਹਫ਼ਾ ਸੀ, ਪਰ ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਹੇਂ ਸਾਵਤ ਅੰਦਰ ਸੀ। ਤਾਈ ਨੇ ਮੈਨੂੰ ਕਿਹਾ ਕਿ ਹੁਣ ਤੂੰ ਮੇਰੇ ਨੇੜੇ ਤੇੜੇ ਰਹੀਂ, ਜਵਾਕ ਜੰਮਦਾ, ਮੈਂ ਤੇਰੀ ਝੋਲੀ ਪਾਉਣਾ। ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੇ। ਮੈਂ ਤਾਈ ਦੀ ਹਰ ਗੱਲ ਮੰਨਣ ਨੂੰ ਤਿਆਰ ਸੀ। ਮੈਂ ਉਵੇਂ ਹੀ ਕੀਤਾ। ਤਾਈ ਦੇ ਨੇੜੇ ਤੇੜੇ ਰਿਹਾ, ਅਰਦਾਸਾਂ ਕੀਤੀਆਂ ਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਬਰਛਾਵਾਂ ਖਿੜ ਗਈਆਂ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਤੇ ਆਪ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ ਹਾਏ, ਇੰਨਾ ਸੋਹਣਾ ਜਵਾਕ ਰੂੰ ਵਰਗਾ, ਪੁਰਾਣੇ ਜਿਹੇ ਖੇਸ ਦੇ ਵਿੱਚ ਲਪੇਟਿਆ ਮੈਨੂੰ ਫੜਾ ਬੋਲੀ, ਹੁਣ ਇੱਥੋਂ ਚਲਾ ਜਾ, ਉਹਨਾਂ ਨੂੰ ਭਣਕ ਨਾ ਪੈ ਜੇ। ਤੂੰ ਇਹਨੂੰ ਆਪਦੇ ਅੰਦਰਲੀ ਸਾਵਤ ਵਿੱਚ ਹੀ ਰੱਖੀਂ। ਬਾਕੀ ਤੈਨੂੰ ਪਤਾ ਹੀ ਹੈ ਇੰਨਾ ਕੁ ਵੀ ਨਵਾਂ ਜੰਮਿਆ ਬੱਚਾ ਕਿਵੇਂ ਰੱਖਣਾ। ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦਾ ਕੇਸ ਹੁੰਦਾ ਮੈਨੂੰ ਹੀ ਸੱਦ ਲੈਂਦੀ ਹੁੰਦੀ ਸੀ। ਮੈਂ ਉਤਲਾ ਹੋੜ-ਪੋੜ ਕਰਨਾ ਜਾਣਦਾ ਸੀ। ਮੈਂ ਛੇਤੀ ਦੇਣੇ ਆਪਦੇ ਘਰ ਆ ਗਿਆ। ਬੱਚੇ ਦੇ ਮੂੰਹ 'ਤੇ ਬੁੱਲਣ ਜਿਹੀ ਸੀ। ਮੈਂ ਡਰ ਗਿਆ ਕਿ ਕਿਤੇ ਉਹਨੂੰ ਕੁਝ ਹੋਰ ਨਾ ਹੋ ਜੇ। ਫਿਰ ਮੈਨੂੰ ਪਤਾ ਲੱਗਿਆ ਕਿ ਬੱਚਾ ਜੰਮਦਾ ਆਏ ਹੀ ਹੁੰਦਾ। ਮੈਨੂੰ ਉਹ ਬੱਚਾ ਫੜਾ ਕੇ ਬਹੁਤ ਸਕੂਨ ਮਿਲਿਆ। ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਆਏ ਵੀ ਨਾ ਪੁੱਛਿਆ ਕਿ ਇਹ ਮੁੰਡਾ ਜਾਂ ਕੁੜੀ ਹੈ। ਜਵਾਕ ਰੋਣ ਲੱਗਿਆ। ਮੈਂ ਡਰ ਗਿਆ, ਭਾਵੇਂ ਤਾਈ ਕੇ ਘਰ ਤੋਂ ਕਿੰਨੀ ਵਿੱਥਾਂ 'ਤੇ ਸਾਵਤ ਸੀ। ਬਾਕੀ ਬੂਹਾ ਲੱਗਿਆ ਹੋਇਆ ਸੀ, ਪਰ ਮੇਰੇ ਮਨ ਦੇ ਵਿੱਚ ਡਰ ਸੀ। ਮੈਂ ਸਟੋਪ ਚਲਾਇਆ ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ ਵਿੱਚ ਪਾ ਕੇ ਰੂੰ ਦੇ ਫੁੰਬੇ ਦੀ ਬੱਤੀ ਬਣਾ ਲਈ। ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗਿਆ। ਇਹ ਸਮਾਂ ਮੇਰੇ ਲਈ ਬਹੁਤ ਹੀ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਉਣ ਦਾ ਸਵਾਦ ਤਾਂ ਹੁਣ ਆਉਂਦਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤੇ ਉਹ ਸੌਂ ਜਾਂਦਾ। ਫਿਰ ਮੈਨੂੰ ਉਹਦੇ ਪੁਰਾਣੇ ਖੇਸ ਦੇ ਵਿੱਚ ਲਿਪਟਿਆ ਸੀ ਸੂਗ ਆਈ। ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚ ਨਵਾਂ ਨਕੋਰ ਖੇਸ ਕੱਢਿਆ ਤੇ ਉਹਦੇ ਵਿੱਚ ਬੱਚਾ ਲਪੇਟਿਆ। ਰੱਬ ਦਾ ਸ਼ੁਕਰ ਹੈ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰੂੰਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨਾ ਹੀ ਕੁਝ ਹੋਰ ਕੀਤਾ। ਲਗਭਗ ਹੁਣ ਮੇਰੇ ਕੰਮ ਵੱਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ ਕਿ ਜਿੱਥੇ ਗੱਲ ਹੈਗੀ ਆ ਨਾ, ਨੱਪ ਦਿਓ, ਮੈਂ ਜਵਾਕ ਦਾ ਕੰਮ ਮੁਕਾ ਦਿੱਤਾ ਏ। ਉਸ ਕੁੜੀ ਦੇ ਦਿਲ 'ਤੇ ਖੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਇੱਕ ਲੰਬਾ ਹੋਂਕਾ ਲਿਆ ਸੀ। ਤਾਈ ਦੇ ਚਿਹਰੇ 'ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਹੋਰ ਖੌਰੇ ਕਿੰਨੇ ਕੁ ਪੈਸੇ ਦਿੱਤੇ ਸਨ। ਜਾਪੇ ਵਾਲੀ ਕੁੜੀ ਜਰਮਾਨੀ ਸੀ। ਉਹ ਦੋ ਦਿਨਾਂ ਦੇ ਵਿੱਚ ਠੀਕ ਹੋ ਗਈ, ਆਪਣੇ ਘਰ ਚਲੀ ਗਈ। ਕਹਿੰਦੇ ਹੁੰਦੇ ਆ ਕਿ ਧੀਆਂ ਬਹੁਤ ਭੋਲੀਆਂ ਹੁੰਦੀਆਂ। ਸੱਚਮੁੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਕਿ ਇੱਥੇ ਰੋਟੀ ਤਾਂ ਮੈਨੂੰ ਕੋਈ ਚੱਕ ਕੇ ਲੈ ਜਾਊ। ਰੋਈ ਤਾਂ ਉਹ ਚੁੱਪ ਕਰਕੇ ਸੌਂ ਜਾਂਦੀ, ਭੁੱਖ ਲੱਗਦੀ ਤਾਂ ਮੂੰਹ ਦੇ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ, ਫਿਰ ਧੋ ਵੀ ਦਿੰਦਾ। ਉਹ ਜ਼ਿਆਦਾ ਕੋਈ ਖ਼ਤਰਾ ਨਹੀਂ ਸੀ। ਮੈਨੂੰ ਕਿੰਨੇ ਦਿਨਾਂ ਤਾਂ ਬਾਹਰ ਹੀ ਨਹੀਂ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੇ ਕੱਪੜੇ ਅਤੇ ਹੋਰ ਨਿੱਕ-ਸੁੱਕ। ਮੈਂ ਸੋਚਿਆ ਕਿ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ ਦੇ ਵਿੱਚ ਕੁਝ ਆਇਆ ਤੇ ਤਾਈ ਨੂੰ ਕਿਹਾ, ਆਹ ਚੱਕ ਤਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ ਸਾਰਾ ਕੁਝ ਲੈ ਆ ਸ਼ਹਿਰੋਂ। ਮੇਰਾ ਚਿੱਤ ਨਹੀਂ ਮੰਨਦਾ ਜਾਣ ਨੂੰ ਤਾਈ ਬਣ ਕੇ, ਕਿਰਾਇਆ ਵੀ ਤੇਰਾ ਵਿੱਚ ਹੀ ਆ, ਤੂੰ ਸਮਾਨ ਲਿਆ ਕੇ ਦੇ। ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰ ਦੀ ਬਾਹਰ ਹੀ ਤੋਰ ਦਿੰਦਾ। ਸਭ ਹੈਰਾਨ ਸੀ ਕਿ ਇਹ ਖੇਤ ਵੀ ਨਹੀਂ ਗੇੜਾ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਆ, ਉਹਦੇ 'ਤੇ ਸਪਰੇਅ ਛਿੜਕ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ, ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀ ਕਿਉਂ ਮੇਰਾ ਨਾਂ ਲੈ ਕੇ ਸਪਰੇਅ ਲੈ ਲਾ ਤੇ ਕਿਸੇ ਹੋਰ ਤੋਂ ਛਿੜਕਾ ਦੇ, ਇਹਦੇ ਪੈਸੇ ਮੈਥੋਂ ਲੈ ਜਾਈਂ। ਮੇਰੇ ਯਾਰ ਵੀ ਰੱਬ ਵਰਗੇ ਸੀ। ਉਹਨੇ ਆਪ ਹੀ ਨਰਮਾ ਵੇਖਿਆ, ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਐ। ਮੇਰਾ ਇੱਕ ਯਾਰ ਮੇਰੇ ਕੋਲ ਆਇਆ ਤੇ ਸਿੱਧਾ ਹੀ ਬੋਲਿਆ, ਆਹ ਜਵਾਕ ਕੀਹਦਾ ਲੈ ਕੇ ਆਇਆਂ? ਸੱਚ ਦੱਸੀਂ, ਝੂਠ ਨਾ ਬੋਲੀਂ, ਆਪਾਂ ਪੱਗ ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਵੀ ਜਵਾਕ ਕੀਹਦਾ ਐ। ਮੈਂ ਖਾਮੋਸ਼ ਜਿਹਾ ਹੋ ਗਿਆ, ਕੀ ਬੋਲਾਂ? ਮਨ ਦੇ ਵਿੱਚ ਸੋਚਣ ਲੱਗਿਆ। ਆਖਿਰ ਤਾਰੇ ਨੇ ਮੈਨੂੰ ਫੇਰ ਹਿਲਾਇਆ ਤੇ ਕਿਹਾ, ਬੋਲਦਾ ਨਹੀਂ ਯਾਰ, ਕੀ ਗੱਲ ਐ? ਤੈਨੂੰ ਮੇਰੇ 'ਤੇ ਇੰਨਾ ਹੀ ਭਰੋਸਾ ਸੀ? ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਕਿਹਾ, ਯਾਰ ਮੈਂ ਇੱਕ ਧੀ ਗੋਦ ਲਈ ਐ, ਪਰ ਤੂੰ ਕਿਸੇ ਕੋਲ ਭਾਫ਼ ਨਾ ਕੱਢੀਂ, ਇਹ ਗੱਲ ਆਪਣੇ ਵਿੱਚ ਹੀ ਰਵੇ। ਕਿਸੇ ਦਾ ਜਣੇਪਾ ਸੀ, ਤਾਈ ਕੋਲ ਲੈ ਕੇ ਆਏ। ਜਵਾਕ ਦੋ ਸੀ, ਪਰ ਮੈਂ ਤਾਈ ਦੀ ਮਿੰਨਤ ਕੀਤੀ ਕਿ ਇੱਕ ਮੈਨੂੰ ਦੇ ਦੇ ਜਵਾਕ। ਤਾਈ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਵਾਕ ਹੀ ਹੋਇਆ, ਦੂਜੇ ਦਾ ਤਾਂ ਤੁਹਾਨੂੰ ਭੁਲੇਖਾ ਹੀ ਸੀ, ਬੁੱਕਲ ਹੀ ਜ਼ਿਆਦਾ ਵੱਡੀ ਸੀ। ਮੈਨੂੰ ਪਤਾ ਤਾਰਾ, ਮੈਂ ਇਹ ਜਵਾਕ ਕਿੰਨੀਆਂ ਆਸਾਂ ਨਾਲ ਲਿਆ, ਪਰ ਬਾਈ ਬਣ ਕੇ ਗਾਂਹ ਗੱਲ ਨਾ ਹੋ ਜੇ। ਭਾਵੇਂ ਮੈਂ ਸੱਚ ਗੋਲ-ਮੋਲ ਕਰ ਦਿੱਤਾ ਸੀ, ਪਰ ਤਾਰੇ ਨੇ ਕਿਹਾ ਕਿ ਇੰਜ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ, ਆਪਾਂ ਕੋਈ ਸਕੀਮ ਬਣਾਈਏ। ਇਉਂ ਤਾਂ ਤੂੰ ਉਹਨੂੰ ਲੁਕਾ ਕੇ ਕਿੰਨਾ ਕੁ ਸਮਾਂ ਰੱਖੇਂਗਾ? ਤਾਰਾ ਸੋਚੀਂ ਗਿਆ, ਫਿਰ ਬੋਲਿਆ, ਓਏ ਨੇਕ, ਤੇਰੇ ਕਰਮ ਚੰਗੇ ਐ ਬਾਈ, ਤੂੰ ਮੇਰਾ ਭਰਾ ਐਂ ਭਰਾ। ਤੇਰੀ ਭਰਜਾਈ ਦੇ ਜਵਾਕ ਭਾਵੇਂ ਅੱਜ ਭਲਕ ਹੀ ਹੋ ਜਾਏ। ਤੂੰ ਹੁਣ ਤਾਈ ਨੂੰ ਕਹਿ ਦੇਈਂ ਕਿ ਹੁਣ ਦੇ ਦੋ ਜਵਾਕ ਜਮਾ ਦੇ ਤੇ ਮੈਂ ਕਹੂੰ ਕਿ ਇੱਕ ਮੈਂ ਆਪਦੇ ਯਾਰ ਦੇ ਝੋਲੀ ਪਾ ਦਿੱਤਾ। ਸੱਚ ਕਹਿਣਾ, ਮੇਰਾ ਰੋਮ-ਰੋਮ ਮੇਰੇ ਯਾਰ ਤਾਰੇ ਨੂੰ ਅਸੀਸਾਂ ਦੇ ਰਿਹਾ ਸੀ। ਮੈਂ ਉਹਨੂੰ ਗਲਵੱਕੜੀ ਪਾ ਲਈ। ਰੱਬ ਸ਼ਾਇਦ ਨੇੜੇ ਹੋ ਮੇਰੀ ਹੀ ਸੁਣ ਰਿਹਾ ਸੀ। ਭਰਜਾਈ ਦੇ ਪਹਿਲਾਂ ਮੁੰਡਾ ਸੀ, ਇਸ ਵਾਰੀ ਕੁੜੀ ਹੋਈ ਸੀ। ਬੱਸ ਦਾਈ ਦਾ ਹੋਕਾ ਸਾਰੇ ਪਿੰਡ ਸੁਣਦਾ। ਤਾਈ ਨੇ ਕਿਹਾ, ਦੋ ਧੀਆਂ ਸੀ ਹੋਈਆਂ ਤਾਰੇ ਦੇ ਬਹੂ ਦੇ। ਭਾਈ ਤਾਰੇ ਨੇ ਆਪਦੀ ਯਾਰੀ ਨਿਭਾਈ ਐ, ਆਪਦੀ ਇੱਕ ਧੀ ਉਹਨੇ ਜੰਮਦੀ ਹੀ ਨੇਕ ਦੀ ਝੋਲੀ ਪਾ ਦਿੱਤੀ ਐ। ਕਹਿੰਦਾ ਇਹ ਮੈਂ ਹੀ ਸਾਂਭੂੰ। ਬੱਸ ਹੁਣ ਇਸ ਗੱਲ ਦਾ ਡਰ ਮੇਰੇ ਦਿਲੋਂ ਲਹਿ ਗਿਆ ਸੀ ਕਿ ਕੋਈ ਮੈਨੂੰ ਮੇਰੀ ਧੀ ਨੂੰ ਕੀ ਕਹੂਗਾ। ਹੁਣ ਮੇਰਾ ਇਹ ਡਰ ਦਿਲੋਂ ਲਹਿ ਗਿਆ ਸੀ। ਲੋਕ ਘਰ ਵਧਾਈ ਦੇਣ ਆਉਂਦੇ, ਮੈਨੂੰ ਬਹੁਤ ਖੁਸ਼ੀ ਹੁੰਦੀ।
ਪਹਿਲਾਂ ਮੇਰੇ ਘਰ ਇੰਨੀ ਰੌਣਕ ਕਦੀ ਨਹੀਂ ਸੀ ਹੋਈ, ਪਰ ਅੱਜ ਮੇਰਾ ਘਰ ਘਰ ਲੱਗ ਰਿਹਾ। ਖੁਸ਼ੀ ਵਿੱਚ ਮੈਂ ਲੱਡੂ ਵੰਡੇ, ਚਾਹ ਦਾ ਦੇਗਾ ਚੁੱਲ੍ਹੇ ਧਰਿਆ, ਭੁਜੀਆ ਬਦਾਨਾ ਵੰਡਿਆ। ਬੱਸ ਨਾਖੁਸ਼ ਸੀ ਤਾਂ ਉਹ ਸਿਰਫ਼ ਮੇਰੇ ਆਪਣੇ ਘਰ। ਪਰ ਮੇਰੇ ਉਹ ਆਪਣੇ ਵੀ ਕਾਹਦੇ ਸੀ, ਜਿਨ੍ਹਾਂ ਨੇ ਕਦੇ ਮੇਰੀ ਸਾਰ ਹੀ ਨਹੀਂ ਲਈ ਸੀ। ਤਾਰਾ ਦੱਸਦਾ ਸੀ, ਆਖੇ ਮੇਰੇ ਭਾਈ ਢਿੱਡੋਂ ਬਹੁਤ ਔਖੇ ਆ, ਆਖੇ ਧੀ ਗੋਦ ਲੈ ਲਈ, ਪਰ ਧੀ ਪਾਲਣੀ ਬਹੁਤ ਔਖੀ ਐ ਮਾਂ ਤੋਂ ਬਿਨਾਂ। ਇੱਕ ਵਾਰ ਤਾਂ ਮੈਂ ਵੀ ਡੋਲ ਗਿਆ ਕਿ ਧੀ ਮਾਂ ਬਿਨਾਂ ਪਾਲਣੀ ਔਖੀ ਐ, ਪਰ ਨਹੀਂ, ਹੁਣ ਮੈਂ ਇਹ ਫੈਸਲਾ ਲੈ ਚੁੱਕਿਆ ਸੀ। ਰਿਸ਼ਤੇਦਾਰੀ ਦੇ ਵਿੱਚ ਮੇਰੀ ਇੱਕ ਭੂਆ ਸੀ, ਜਿਹੜੀ ਮੇਰਾ ਬਹੁਤ ਕਰਦੀ ਸੀ। ਮੈਂ ਉਹਦੇ ਹੱਥ ਸੁਨੇਹਾ ਘੱਲਿਆ ਕਿ ਚਾਰ ਕੁ ਮਹੀਨੇ ਮੇਰੇ ਕੋਲ ਆ ਕੇ ਜਾਵੇ। ਮੇਰੀ ਧੀ ਦਾ ਨਾਂ ਮੈਂ ਕਰਮਜੀਤ ਰੱਖਿਆ ਤੇ ਮੋਹ ਨਾਲ ਕਰਮੋ ਕਹਿੰਦਾ। ਘਰ ਕੱਚਾ ਸੀ, ਡਰ ਰਹਿੰਦਾ ਸੀ ਕਿ ਕਿਤੇ ਮੇਰੀ ਧੀ ਦੇ ਸੱਪ ਸੋਲਤੀ ਹੀ ਨਾ ਚੜ੍ਹ ਜੇ। ਭੂਆ ਵੀ ਆ ਗਈ ਸੀ। ਮੈਂ ਕਿਹਾ, ਭੂਆ, ਆਪਾਂ ਇੱਕ ਕਮਰਾ ਤਿਆਰ ਕਰ ਲਈਏ। ਹੁਣ ਕਰਮੋ ਨੂੰ ਮੇਰੀ ਭੂਆ ਸਾਂਭ ਲੈਂਦੀ। ਮੈਂ ਵਿਹੜੇ ਦੇ ਵਿੱਚ ਇੱਕ ਪਾਸੇ ਕਮਰਾ ਬਣਾਉਣ ਦਾ ਸੋਚਿਆ। ਉਸੇ ਦਿਨ ਹੀ ਮਿਸਤਰੀ ਲਾਇਆ। ਮਿਸਤਰੀ ਨੂੰ ਕਿਹਾ ਕਿ ਦਸ ਦਿਨਾਂ ਦੇ ਵਿੱਚ ਮੇਰਾ ਕਮਰਾ ਤਿਆਰ ਕਰ ਦੇ। ਹੇਠਾਂ ਵਧੀਆ ਫਰਸ਼, ਦੋ ਸਲੈਬਾਂ ਪਾਉਣ ਦਾ ਕਿਹਾ। ਤਾਰਾ ਹਰ ਰੋਜ਼ ਘਰੇ ਆਉਂਦਾ। ਉਹ ਕਹਿੰਦਾ ਕਿ ਕੁੜੀ ਨੂੰ ਬੱਕਰੀ ਦਾ ਦੁੱਧ ਪਿਆਇਆ ਕਰ, ਹਲਕਾ ਹੁੰਦਾ। ਮੈਂ ਗੁਆਂਢ ਦੀ ਮੀਤੀ ਤੋਂ ਸੱਜਰਾ ਦੁੱਧ ਲਿਆਉਂਦਾ। ਭੂਆ ਕਹਿ ਦਿੰਦੀ ਕਿ ਇਹਦੋਂ ਤਾਂ ਤੂੰ ਵਿਆਹ ਹੀ ਕਰਵਾ ਲੈਂਦਾ। ਪਰ ਭੂਆ ਮੈਨੂੰ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ। ਜਦੋਂ ਮੇਰੀ ਧੀ ਦੀ ਹਿਚਕੀ ਲੈਂਦੀ ਜਾਂ ਹੁੰਗਾਰੇ ਜਿਹੇ ਭਰਦੀ ਤਾਂ ਮੇਰੇ ਮਨ ਨੂੰ ਅਜੀਬ ਜਿਹੀ ਖੁਸ਼ੀ ਹੁੰਦੀ। ਉਹਦੇ ਨਿੱਕੇ ਨਿੱਕੇ ਹੱਥਾਂ ਦੇ ਨਹੁੰ ਵਧ ਜਾਂਦੇ ਤਾਂ ਮੈਂ ਉਹਦੇ ਨਹੁੰ ਕੱਟਦਾ। ਤਾਈ ਕਹਿ ਦਿੰਦੀ ਕਿ ਲਿਆ ਭਾਈ, ਮੈਂ ਕੱਟ ਦਿੰਦੀ ਹਾਂ, ਪਰ ਮੈਨੂੰ ਡਰ ਰਹਿੰਦਾ ਕਿ ਤਾਈ ਕਿਤੇ ਕੱਚਾ ਨਹੁੰ ਹੀ ਨਾ ਕੱਟ ਦੇਵੇ। ਨਾ ਕਹਿ ਤਾਂ ਮੈਂ ਰੋਜ਼ ਤਾਈ ਹੀ ਜਾਂਦੀ, ਪਰ ਮੈਂ ਕੋਲ ਬੈਠਾ ਰਹਿੰਦਾ। ਇੱਕ ਦਿਨ ਸੋਚਿਆ ਕਿ ਇੱਕ ਕੰਮੋ ਦੀ ਮਾਂ, ਅਣਵਿਆਹੀ ਮਾਂ ਨੂੰ ਕਿੰਨਾ ਅਫ਼ਸੋਸ ਹੋਇਆ ਹੋਊ, ਜੰਮਦੀ ਧੀ ਮਾਰਤੀ। ਮੈਨੂੰ ਉਹਦਾ ਬਹੁਤ ਅਫ਼ਸੋਸ ਹੁੰਦਾ। ਤਾਈ ਕੋਲ ਦੁਬਾਰਾ ਉਹਦੀ ਮਾਸੀ ਵੀ ਨਹੀਂ ਆਈ, ਨਹੀਂ ਗੱਲਬਾਤ ਪਤਾ ਲੱਗ ਜਾਣੀ ਸੀ। ਪਰ ਮੈਂ ਉਸ ਹੋਈ ਬੀਤੀ 'ਤੇ ਕਿਉਂ ਸੋਚ ਰਿਹਾ ਸੀ? ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਸੀ ਉਹਨਾਂ ਨਾਲ। ਹੁਣ ਵਾਸਤਾ ਸੀ ਤਾਂ ਸਿਰਫ਼ ਕਰਮੋ ਦੇ ਨਾਲ। ਰਾਤ ਨੂੰ ਮੈਂ ਘੱਟ ਹੀ ਸੌਂਦਾ ਕਿ ਕਿਤੇ ਮੇਰੀ ਧੀ ਨੂੰ ਭੁੱਖ ਨਾ ਲੱਗ ਜਾਵੇ, ਮੇਰੀ ਅੱਖ ਨਾ ਖੁੱਲ੍ਹੇ ਤੇ ਮੇਰੀ ਭੂਆ ਬਥੇਰਾ ਕਹਿੰਦੀ ਕਿ ਇੰਨਾ ਫਿਕਰ ਨਾ ਕਰਿਆ ਕਰ, ਤੂੰ ਸੌਂ ਜਾਇਆ ਕਰ, ਮੇਰੀ ਨਿਗਾਹ ਹੁੰਦੀ ਐ ਸਾਰੀ। ਪਰ ਮੈਨੂੰ ਆਪਣੇ ਤੋਂ ਵੱਧ ਕੇ ਕਿਸੇ ਹੋਰ 'ਤੇ ਵਿਸ਼ਵਾਸ ਨਹੀਂ ਸੀ। ਮੇਰਾ ਕਮਰਾ ਲਗਭਗ ਤਿਆਰ ਹੀ ਸੀ। ਚੌਕੀਦਾਰ ਕੋਲ ਨਾਮ ਦਰਜ ਕਰਵਾ ਦਿੱਤਾ ਸੀ। ਬਾਪ ਦਾ ਨਾਂ ਹਰਨੇਕ ਸਿੰਘ ਜਦੋਂ ਲਿਖਿਆ, ਮੈਥੋਂ ਖੁਸ਼ੀ ਨਾ ਸਾਂਭੀ ਜਾਵੇ। ਸੱਥਾਂ ਦੇ ਵਿੱਚ ਹੁਣ ਗੱਲਾਂ ਹੋਣ ਲੱਗੀਆਂ ਸਨ। ਜਿੰਨੇ ਮੂੰਹ ਓਨੀਆਂ ਗੱਲਾਂ। ਉੜਦੀ ਉੜਦੀ ਗੱਲ ਤਾਂ ਮੈਂ ਇਹ ਵੀ ਸੁਣੀ ਕਿ ਆਖੇ ਤਾਰੇ ਦੀ ਬਹੂ ਨੇਕ ਨਾਲ ਮਾੜੀ ਸੀ, ਤਾਂ ਹੀ ਇੱਕ ਜਵਾਕ ਦੇਤਾ, ਨਹੀਂ ਤਾਂ ਆਪਦੀ ਔਲਾਦ ਛੜੇ ਬੰਦੇ ਨੂੰ ਕੌਣ ਦਿੰਦਾ? ਕੋਈ ਕਹਿੰਦਾ ਆਖੇ ਤਾਰਾ ਲਾਲਚ ਕਰ ਗਿਆ। ਤਾਰੇ ਨੂੰ ਪਤਾ ਨੇਕ ਕੋਲ ਪੰਜ ਕਿੱਲੇ ਆ, ਇਹਨੂੰ ਆਪਦੀ ਇੱਕ ਧੀ ਦੇ ਦਿੰਨੇ ਆਂ, ਪਾਲੀ ਆਪੇ ਹੋਜੂ। ਪਰ ਮੈਂ ਤੇ ਤਾਰਾ ਸ਼ਾਮ ਨੂੰ ਜਦੋਂ ਬੈਠਦੇ, ਲੋਕਾਂ ਦੀ ਸੋਚ 'ਤੇ ਬਹੁਤ ਹੱਸਦੇ। ਤਾਰਾ ਮੇਰਾ ਯਾਰ, ਸੱਚਮੁੱਚ ਉਹਨੇ ਪੱਗ ਵੱਟ ਯਾਰੀ ਸੱਚੀਓ ਹੀ ਨਿਭਾਈ ਸੀ। ਜਿਸ ਦਿਨ ਮੇਰੇ ਕਮਰੇ ਦੀ ਛੱਤ ਪੈ ਰਹੀ ਸੀ, ਮੈਂ ਆਪਦੇ ਭਰਾ ਭਰਜਾਈਆਂ ਨੂੰ ਵੀ ਸੁਨੇਹਾ ਭੇਜਿਆ ਸੀ। ਸੁਨੇਹਾ ਮੈਂ ਆਪ ਹੀ ਲੈ ਕੇ ਆਇਆ, ਪਰ ਮੈਨੂੰ ਵੇਖ ਕੇ ਤਾਂ ਉਹ ਸੜ ਭੁੱਜ ਗਈਆਂ। ਵੱਡੀ ਭਾਬੀ ਕਹਿੰਦੀ ਆਖੇ ਜੇ ਕਿਸੇ ਦਾ ਜਵਾਕ ਹੀ ਲੈਣਾ ਸੀ ਤਾਂ ਮੇਰਾ ਜਵਾਕ ਰੱਖ ਲੈਂਦਾ, ਘੱਟੋ ਘੱਟ ਆਪਦੇ ਖਾਨਦਾਨ ਦਾ ਤਾਂ ਹੁੰਦਾ। ਮੇਰਾ ਵੱਡਾ ਭਾਈ ਮੇਰੇ ਗਲ ਪੈ ਗਿਆ, ਮੈਨੂੰ ਬਹੁਤ ਬੁਰਾ ਭਲਾ ਬੋਲਿਆ। ਮੈਂ ਚੁੱਪਚਾਪ ਘਰੇ ਆ ਗਿਆ। ਭੂਆ ਮੇਰੀ ਕਰਮੋ ਨੂੰ ਬੁੱਕਲ ਦੇ ਵਿੱਚ ਲਈ ਬੈਠੀ ਸੀ। ਸਾਡੇ ਘਰ ਦੇ ਵਿੱਚ ਪੂਰੀ ਰੌਣਕ ਸੀ। ਚੌਂਕੇ ਕੋਲ ਗੁਆਂਢ ਦੀਆਂ ਔਰਤਾਂ ਰੋਟੀ ਲਾਹ ਰਹੀਆਂ ਸਨ। ਮੇਰੀਆਂ ਗੁਆਂਢ ਦੇ ਵਿੱਚੋਂ ਲੱਗਦੀਆਂ ਭਰਜਾਈਆਂ ਦੀ ਅੱਡੀ ਨਹੀਂ ਸੀ ਲੱਗਦੀ। ਮੈਨੂੰ ਵਧਾਈਆਂ ਦੇਣੀਆਂ ਜਵਾਨ। ਇੱਕ ਮੇਰੀ ਭਰਜਾਈ ਕਹਿੰਦੀ, ਵੇ ਬਾਈ, ਤੇਰੀ ਤਾਂ ਕਿਸਮਤ ਹੀ ਬਦਲ ਦਿੱਤੀ ਇਸ ਕੁੜੀ ਨੇ। ਮੈਂ ਬਹੁਤ ਖੁਸ਼ ਹੋਇਆ।